ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਲਓ ਜੀ, ਅੱਜ ਆਪਾਂ ਖੜੇ ਆ Hariayna ਦੇ ਪਿੰਡ ਪੰਨੀ ਵਾਲਾ ਰੁਲਦੂ। ਤੁਹਾਨੂੰ ਲੋਕੇਸ਼ਨ ਦੱਸ ਦਈਏ, ਇਧਰਲੀ ਸਾਈਡ ਤਕਰੀਬਨ ਪੰਦਰਾਂ ਕੁ ਕਿਲੋਮੀਟਰ ਮੰਡੀ ਡੱਬ ਵਾਲੀ ਆ ਤੇ ਇਧਰਲੀ ਸਾਈਡ ਇੰਨਾ ਕੀ ਪੰਦਰਾਂ ਕੁ ਕਿਲੋਮੀਟਰ ਮੰਡੀ ਕਾਲਾ ਵਾਲੀ ਆ। ਵਿਚਾਲੇ ਰੋਡ ਦੇ ਉੱਤੇ ਪਿੰਡ ਆ ਪੰਨੀ ਵਾਲਾ ਰੁਲਦੂ ਤੇ ਇੱਥੇ ਬਾਈਆਂ ਨੇ, ਆਪਣੇ ਕਿਸਾਨਾਂ ਦੇ ਮੁੰਡਿਆਂ ਨੇ ਹਨਾ ਕੰਮ ਚਲਾਇਆ ਪਿਛਲੇ ਦੋ ਤਿੰਨ ਸਾਲਾਂ ਤੋਂ, Life Land agro industry. ਬਾਈ ਹੁਣੇ Rotaveter ਹੀ ਬਣਾਉਂਦੇ ਨੇ। ਮੇਨ ਇਹਨਾਂ ਦੀ ਜਿਹੜੀ ਮਸ਼ੀਨ ਅੱਜ ਤੁਹਾਨੂੰ ਦਿਖਾਉਣੀ ਆ D S R, D S R ਨਵੀਂ ਲੈ ਕੇ ਆਏ ਆ ਬਾਈ ਜੀ, ਤੇ ਉਹਦੇ ਬਾਰੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਦੇਵਾਂਗੇ ਜਾਣਕਾਰੀ। ਤੇ ਆ ਜਾਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਨ ਸਾਹਿਬ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ।
ਅੱਛਾ ਅੰਮ੍ਰਿਤਪਾਲ ਬਾਈ, D S R ਤੁਸੀਂ ਤਿਆਰ ਕੀਤਾ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਕਿੰਨੀਆਂ ਫਸਲਾਂ ਬੀਜਦਾ ਇਹ?
ਬਾਈ ਜੀ ਇਹ ਆਪਣਾ D S R ਹੈ।
ਹੂੰ
ਅੱਜ ਦਾ ਟਾਈਮ ਹੈ ਮੇਨ ਮਤਲਬ D S R ਦਾ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਹੁੰਦੀ ਉਹਦੇ ਵਾਸਤੇ ਹੈ।
ਬਿਲਕੁਲ।
ਇਹ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ ਇਸ ਮਸ਼ੀਨ ਨਾਲ ਆਪਣੀ ਨਾਲ ਝੋਨਾ ਇਲਾਵਾ ਤੋਂ ਇਲਾਵਾ ਜ਼ਿਮੀਂਦਾਰ ਜਿਵੇਂ ਨਰਮਾ ਹੋ ਗਿਆ, ਸਰ੍ਹੋਂ ਹੋ ਗਈ, ਛੋਲੇ ਹੋ ਗਏ, ਯਾਨੀ ਕਿ ਮੰਨ ਲਓ ਕਿ ਕੋਈ ਫਸਲਾਂ ਬੀਜਣਾ ਚਾਹੁੰਦੇ ਬੀਜ ਸਕਦਾ ਹੈ।
ਹੂੰ ਹੂੰ
ਜਿਵੇਂ ਕਣਕ ਹੋ ਗਈ, ਯਾਨੀ ਕਿ ਆਲ D S R ਚਾਹੇ ਯੂਜ਼ ਕਰੇ ਉਹਨੂੰ ਤੇ ਚਾਹੇ ਆਪਾਂ ਮਲਟੀ ਕ੍ਰੋਪ ਕਰੀਏ ਉਹਦੇ ਵਿੱਚ ਇਹਨੂੰ ਕੋਈ ਵੀ ਫਸਲ ਬੀਜ ਸਕਦਾ ਜੀ।
ਬਿਲਕੁਲ।
ਹਾਂਜੀ,
ਹਰਿਆਣੇ ਵਾਲੇ ਜਿਹੜੇ ਆਪਾਂ ਏਰੀਏ 'ਚ ਖੜੇ, ਇਹਨਾਂ ਵਾਸਤੇ ਵਰਦਾਨ ਹੈ ਹਨਾ।
ਵਰਦਾਨ ਹੈ ਬਿਲਕੁਲ D S R, ਬਿਲਕੁਲ ਬਾਈ ਜੀ।
ਹਾਂ, ਇੱਕ ਸਮੇਂ ਦੀ ਮੰਗ ਹੈ ਮਸ਼ੀਨ। ਅੱਛਾ ਬਾਈ ਜੀ, ਗੱਲ ਕਰੀਏ ਤਾਂ ਕਿੰਨੇ ਪੋਰੀ ਹੈ ਇਹ?
ਬਾਈ ਜੀ ਗੱਲ ਕਰੀਏ ਤਾਂ ਇਹ ਤੇਰਾਂ ਪੋਰੀ ਹੈ ਜੀ, ਠੀਕ ਹੈ, ਤੇਰਾਂ ਪੋਰੀ ਜੀ, ਠੀਕ ਹੈ, ਯਾਨੀ ਕਿ ਹਾਂ ਨਾਰਮਲ ਟਰੈਕਟਰ ਖਿੱਚ ਲੈਂਦਾ ਜੀ, ਠੀਕ ਹੈ।
ਤੇਰਾਂ ਪੋਰੀ ਹੈ। ਨਾਰਮਲ ਟਰੈਕਟਰ ਖਿੱਚ ਲੈਂਦਾ ਇਹਨੂੰ। ਅੱਛਾ, ਤੇ
ਤੇ ਇਹਦੀ ਗੱਲ ਕਰੀਏ ਮਾਨ ਸਾਹਿਬ ਆਪਾਂ, ਇਹ ਸਪੈਸ਼ਲ ਜਿਹੜੀ ਆਪਣੀ ਬਣਦੀ ਹੈ ਕਿ ਪਹਿਲਾਂ ਆਪਾਂ ਦਿੰਦੇ ਸਿੰਪਲ ਆਉਂਦੀਆਂ ਹੁੰਦੀਆਂ ਸੀ ਜਾਂ ਤਾਂ ਸਿੱਧੀ ਆਪਾਂ ਸੀਡੀ ਵਾਲੀ ਕਹਿੰਦੇ, ਸਿੱਧੀ ਕਣਕ ਬੀਜਦੇ ਉਵੇਂ ਬੀਜਦੇ ਹੁੰਦੇ ਸੀ।
ਹੂੰ ਹੂੰ
ਇਹ ਜਿਹੜੀ ਆਪਣੀ ਇਹ ਸਟੈਪ ਵਾਲੀ ਹੈਗੀ ਹੈ, ਇੱਕ ਤਾਂ ਸਟੈਪ ਨਾਲ ਬੀਜਦੀ ਹੈ, ਸਟੈਪ ਵਾਲੀ 'ਚ ਵੀ ਇੱਕ ਆਉਂਦੀ ਹੁੰਦੀ ਜਿਹੜੀ ਪਹਿਲਾਂ ਠਾਹ ਠਾਹ ਵੱਜਦੀ ਹੁੰਦੀ ਸੀ, ਉਹ ਨਾ ਹੋ ਕੇ ਇਹ ਇੱਕ ਪ੍ਰੋਪਰ ਮੋਬਿਲ ਦੇ ਵਿੱਚ ਗੇਅਰ ਵਾਲੀ ਜਿਹੜੀ ਕਰੈਂਕਾਂ ਵਾਲੀ ਕਹਿੰਦੇ ਨੇ ਆਪਾਂ, ਗੇਅਰ ਲਾਇਆ ਜੀ ਜਿਹੜਾ ਇਹਨੂੰ ਕਮਾਂਡ ਦਿੰਦਾ ਜੀ ਚੱਲਣ ਬੰਦ ਹੋਣ ਦੀ।
ਅੱਛਾ ਅੱਛਾ ਅੱਛਾ, ਇਹ ਗੇਅਰ ਲਾਇਆ ਸਪੈਸ਼ਲ ਜਿਹੜਾ ਇਹਨੂੰ ਕਮਾਂਡ ਦਿੰਦਾ। ਠੀਕ ਹੈ
ਤੇ ਇਹ ਆਪਾਂ ਇੱਕ ਸਪੀਡ ਵਧਾਉਣ ਵਾਸਤੇ ਬਣਾਇਆ, ਠੀਕ ਹੈ, ਜਿਹੜਾ ਕਿ ਜਿੰਨੇ ਵੀ ਅਗਲਾ ਸੀ ਸੀਡ ਪਾਉਣਾ ਚਾਹੁੰਦਾ ਹੈ ਬੀ ਆਪਦੇ ਹਿਸਾਬ ਨਾਲ, ਉਸ ਹਿਸਾਬ ਨਾਲ ਇਹਨੂੰ ਐਡਜਸਟੇਬਲ ਕਰ ਸਕਦਾ,
ਠੀਕ ਹੈ। ਅੱਛਾ, ਜਿੰਨੀ ਆਪਾਂ ਇਹਨੂੰ ਕਮਾਂਡ ਦਿੱਤੀ ਉਹਨਾਂ ਇਹਨੇ ਵੀ ਪਾਉਣਾ।
ਉਹਨਾਂ ਉਹਨੇ ਬੀ ਪਾਉਣਾ ਹੈ ਜੀ, ਠੀਕ ਹੈ। ਇਹ ਤੋਂ ਇਲਾਵਾ ਗੱਲ ਕਰੀਏ ਆਪਾਂ ਪਿਛਲੇ ਜਿਹੜੇ ਬੂਟ ਵਗੈਰਾ ਲੱਗੇ ਆ ਇਹਦੇ, ਇਹ ਵਧੀਆ ਪ੍ਰੋਪਰ ਯਾਨੀ ਕਿ ਨਾਇਲੋਨ ਦੇ ਬੂਟ ਲਾਏ ਆਪਾਂ, ਠੀਕ ਹੈ, ਜਿਹੜੀ ਪ੍ਰੋਪਰ ਸ਼ੀਟ ਦੇ ਵਿੱਚ ਕੰਮ ਕਰਦੇ ਆ, ਯਾਨੀ ਕਿ ਕੋਈ ਬੀ ਵਗੈਰਾ ਥੱਲੇ ਨਾ ਡਿੱਗੇ।
ਠੀਕ ਹੈ। ਹੂੰ ਠੀਕ ਹੈ ਠੀਕ ਹੈ।
ਜਿਹੜੇ ਪਹਿਲਾਂ ਆਉਂਦੀ ਸੀ ਉਹ 'ਚ ਕੋਈ ਬੀ ਵੀ ਯਾਨੀ ਡਿੱਗਦਾ ਰਹਿੰਦਾ ਸੀ, ਵੀ ਪ੍ਰੋਪਰ ਵਰਕ ਨਹੀਂ ਕਰਦੀ ਸੀਗੀ।
ਹੂੰ ਹੂੰ ਹੂੰ
ਨੰਬਰ ਇੱਕ ਸਿੰਗਲ ਰਕਾਬ ਲਾ ਤੀ ਜੀ, ਅਗਲਾ ਆਪਦਾ ਪਾੜਾ ਚਾਹੇ ਦਸ ਇੰਚੀ ਕਰੇ ਕੋਈ ਫਸਲ ਤੇ, ਜਾਂ ਛੇ ਇੰਚੀ ਕਰੇ, ਅੱਠ ਇੰਚੀ ਕਰੇ, ਬਾਰਾਂ, ਉਹ ਐਡਜਸਟੇਬਲ ਹੈ, ਕਿੱਥੋਂ ਮਰਜ਼ੀ ਉਹਨੂੰ ਅੱਗੇ ਪਿੱਛੇ ਕਰ ਸਕਦਾ, ਖੋਲ੍ਹਣ ਦੀ ਬਾਹਲੀ ਲੋੜ ਨਹੀਂ ਗੀ, ਠੀਕ ਹੈ, ਕਿ ਲੱਟ ਢਿੱਲੇ ਕਰੇ ਉਹਨੂੰ ਆਪਦੀ ਸੈਟਿੰਗ ਕਰ ਲਈ ਉਸ ਹਿਸਾਬ ਨਾਲ ਜੀ।
ਹੂੰ ਅੱਗੇ ਪਿੱਛੇ ਕਰ ਸਕਦਾ। ਠੀਕ ਹੈ। ਕੱਲੇ ਕੱਲੇ ਤੇ Life Land ਦੀ ਮੋਹਰ ਲੱਗੀ ਹੈ।
ਹਾਂ, ਕੱਲੇ ਕੱਲੇ ਤੇ ਜੀ Life Land ਦੀ ਮੋਹਰ ਲੱਗੀ ਹੈ। ਇਹ ਆਪਣਾ ਪੈਟੈਂਟ ਮਾਡਲ ਹੈ ਜੀ, ਠੀਕ ਹੈ।
ਠੀਕ ਹੈ। ਇਹ ਢਲਾਈ ਨਾ ਬਣਿਆ ਹੋਇਆ ਬਾਈ?
ਹਾਂ ਹਾਂ, ਇਹ ਟੋਟਲ ਢਲਾਈ ਦਾ ਮਾਲ ਹੈ ਜੀ ਸਾਰਾ ਜਿਹੜਾ ਆਪਾਂ ਗੱਲ ਕਰੀਏ, ਬਿਲਕੁਲ, ਤਾਂ ਹੀ ਤਾਂ ਥੱਲੇ ਪ੍ਰੋਪਰ ਸੀਟਾਂ ਸੂਟਾਂ ਬਣ ਜਾਂਦੀਆਂ, ਬੂਟ ਬਾਟ ਲੱਗ ਜਾਂਦੇ ਜੀ, ਠੀਕ ਹੈ।
ਅੱਛਾ, ਸਾਰਾ ਢਲਾਈ ਨਾਲ ਬਣਿਆ ਹੋਇਆ। ਠੀਕ ਹੈ।
ਇਹ ਤੋਂ ਗੱਲ ਕਰੀਏ ਆਪਾਂ, ਵਧੀਆ ਟੈਂਕੀ ਟੈਂਕੀ ਲਾਈ ਹੋਈ ਹੈ, ਠੀਕ ਹੈ, ਵਧੀਆ ਕੁਆਲਿਟੀ ਦੇ ਆਪਾਂ ਯਾਨੀ ਕਿ ਤਵੇ ਵਗੈਰਾ ਸੀੜੀਆਂ ਕਹਿੰਦੇ ਆ ਬੀ ਪਾਉਣ ਵਾਲੀਆਂ ਲਾਈਆਂ ਹੋਈਆਂ ਬਾਈ ਜੀ, ਠੀਕ ਹੈ।
ਆਹ ਦਿਖਾ ਦੇ ਬਈ ਇੱਧਰ। ਹੂੰ ਹੂੰ ਅੱਛਾ ਬਾਈ ਅਮਰਤ ਜੀ, ਮਤਲਬ ਸਰੋਂ ਬੀਜਣੀ ਆ ਫਿਰ ਇਹ ਚੇਂਜ ਕਰਨੀ ਪੈਂਦੀ ਜਾਂ ਇਹੀ ਚੱਲ ਜਾਂਦੀ?
ਦੇਖੋ ਬਾਈ ਜਿਹੜੀ ਆ ਝੋਨੇ ਵਾਲੀ ਹੈ, ਇਹਦੇ ਨਾਲ ਆਪਾਂ ਇੱਕ ਨੰਬਰ ਤੇ ਨਰਮਾ, ਨੰਬਰ ਦੋ ਤੇ ਮੱਕੀ ਤੇ ਝੋਨਾ, ਤਿੰਨ ਚੀਜ਼ਾਂ ਬੀਜ ਸਕਦੇ ਹਾਂ।
ਹੂੰ ਹੂੰ
ਇਹ ਤੋਂ ਬਾਅਦ ਸੀੜੀ ਚੇਂਜ ਹੋਏ ਬਾਅਦ ਜਿਹੜੀ ਬਰੀਕ ਦਾਣੇ ਵਾਲੀ ਆ ਗਈ, ਜਿਵੇਂ ਸਰੋਂ ਹੋ ਗਈ, ਠੀਕ ਹੈ, ਮੰਨ ਲਓ ਬਰੀਕ ਦਾਲ ਦਾਲ ਹੋ ਗਈ, ਉਹ ਚੀਜ਼ਾਂ ਵਾਲੀਆਂ ਸੀੜੀਆਂ ਅੱਡ ਪੈਂਦੀਆਂ, ਉਹ ਬੀਜੀ ਜਾ ਸਕਦੀ ਹੈ ਜੀ।
ਹੂੰ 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 ਕੋਈ ਦਾਲ ਹੋ ਗਈ। ਹੂੰ ਅੱਛਾ, ਉਹ ਠੀਕ ਹੈ।
ਹਾਂਜੀ,
ਤੇ ਬਈ ਇਹਦੀ ਗਾਰੰਟੀ ਵਾਰੰਟੀ ਦੀ ਗੱਲ ਕਰੀਏ?
ਇਹਦੀ ਇੱਕ ਸੀਜ਼ਨ ਦੀ ਪੂਰੀ ਗਾਰੰਟੀ ਵਾਰੰਟੀ ਬਾਈ ਜੀ ਆਪਣੀ, ਠੀਕ ਹੈ।
ਹੂੰ
ਤੇ ਯਾਨੀ ਕਿ ਕੋਈ ਵੀ ਅਗਰ ਕਿਸਾਨ ਨੂੰ ਦਿੱਕਤ ਆਉਂਦੀ ਹੈ ਤਾਂ ਆਪਾਂ ਫੀਲਡ ਜਾ ਕੇ ਫ੍ਰੀ ਆਫ ਕੋਸਟ ਸਹੀ ਕਰਕੇ ਆਵਾਂਗੇ ਭਾਈ।
ਠੀਕ ਹੈ, ਇਹਦੇ 'ਚ ਰੇਹ ਪੈਂਦਾ।
ਹਾਂ, ਇਹ 'ਚ ਰੇਹ ਪੈਂਦਾ ਜੀ, ਠੀਕ ਹੈ।
ਲਓ ਜੀ ਮਿੱਤਰੋ, ਇਹ ਬਾਈ ਕਹਿੰਦੇ ਇੱਕ ਸਾਲ ਦੀ ਜਾਂ ਕਹਿ ਲਈਏ ਇੱਕ ਸੀਜ਼ਨ ਦੀ ਫੁੱਲ ਗਾਰੰਟੀ ਹੈ। ਜੇ ਤੁਹਾਨੂੰ ਪਹਿਲੀ ਗੱਲ ਤਾਂ ਪ੍ਰੋਬਲਮ ਆਉਂਦੀ ਨਹੀਂ, ਜੇ ਕੋਈ ਪ੍ਰੋਬਲਮ ਆਉਂਦੀ ਹੈ ਤੁਹਾਡੇ ਖੇਤ ਦੇ ਵਿੱਚ ਥੋੜੇ ਜਿਹੇ ਸਮੇਂ ਦੇ ਵਿੱਚ ਇਹਨਾਂ ਦਾ ਬੰਦਾ ਪਹੁੰਚ, ਤੁਹਾਡੀ ਜਿੱਥੇ ਮਸ਼ੀਨ ਜਿਹੜੇ ਉਰੇ ਤੇ ਖੜੀ ਉੱਥੇ ਜਾ ਕੇ ਠੀਕ ਕਰਕੇ ਤੁਹਾਡੀ ਤਸੱਲੀ ਕਰਾ ਕੇ ਵਾਪਸ ਆਉਣਗੇ।
ਬਿਲਕੁਲ ਬਾਈ, ਹਾਂਜੀ ਬਿਲਕੁਲ ਬਾਈ ਜੀ।
ਅੱਛਾ, ਤੇ ਬਾਈ ਫਿਰ ਕਿੰਨੇ ਕੁ ਇਹ ਤਿਆਰ ਕਰਤੇ ਜਾਂ ਕਿੰਨੇ ਕੁ ਬੁਕਿੰਗ ਹੋ ਗਈ, ਕਿੰਨੇ ਕੁ ਤੁਹਾਡਾ ਟਾਰਗੇਟ ਹੈ ਵੀ ਤੁਸੀਂ ਇਹ ਕਰਨੇ ਆ?
ਬਾਈ ਜੀ ਗੱਲ ਕਰੀਏ ਆਪਾਂ ਸਿਰਫ ਸੌ ਪੀਸ ਇਸ ਵਾਰ ਵੇਚਣਾ ਹੈ, ਠੀਕ ਹੈ ਜੀ।
ਹੂੰ
ਸੌ ਦੀ ਡਿਮਾਂਡ ਹੈ, ਜਿਹੜਾ ਭਰਾ ਪਹਿਲਾਂ ਆਊ ਉਹਦੀ ਬੁਕਿੰਗ ਕਰਾਂਗੇ, ਕਿਉਂਕਿ ਆਪਣੇ ਕੋਲ ਐਡੀ ਕੀ ਪ੍ਰੋਡਕਸ਼ਨ ਹੈ ਤੇ ਇੰਨਾ ਕੀ ਹੀ ਆਪਣਾ ਯਾਨੀ ਕਿ ਲੇਵਲ ਹੈ ਜੀ।
ਠੀਕ ਹੈ। ਬਾਈ ਕਹਿੰਦੇ ਅਸੀਂ ਸੌ ਕੁ ਪੀਸ ਤਿਆਰ ਕਰ ਸਕਦੇ, ਜਿਹਨੇ ਪਹਿਲਾਂ ਬੁੱਕ ਕਰਾ ਲਿਆ ਕਰਾ ਲਿਆ, ਤੇ ਵੀ ਇੰਨਾ ਕੀ ਸਾਡੇ ਕੋਲ ਸਿਸਟਮ ਐਡਾ ਕੀ ਸੈੱਟ ਆ ਵੀ ਸੌ ਹੀ ਅਸੀਂ ਬਣਾ ਸਕਦੇ ਆ।
ਹਾਂਜੀ ਹਾਂਜੀ, ਕੁਛ ਰਹਿੰਦੀ ਹੈ ਬਾਈ ਜੀ।
ਬੁਕਿੰਗ ਕੁਛ ਹੋ ਗਈ, ਕੁਛ ਰਹਿੰਦੀ ਆ। ਤੇ ਬਾਕੀ ਤੁਸੀਂ ਆ ਕੇ ਇੱਕ ਵਾਰੀ ਵਿਜ਼ਿਟ ਕਰਕੇ ਦੇਖ ਸਕਦੇ ਹੋ ਜੀ। ਵਜਨ ਦੀ ਗੱਲ ਕਰੀਏ ਬਾਈ,
ਵਜਨ ਦੀ ਗੱਲ ਕਰੀਏ ਤਾਂ ਇਹਦੇ ਪੰਜ ਕੁਇੰਟਲ ਪੱਚੀ ਕਿਲੋ weight ਹੈ ਜੀ।
ਪੰਜ ਕੁਆਟਰ ਪੱਚੀ ਕਿਲੋ weight ਹੈ।
ਹਾਂ, ਵਧੀਆ। ਜਿਵੇਂ ਦੇਖੋ ਪਹਿਲਾਂ ਆਪਾਂ ਪੁਲੀਆਂ ਵਗੈਰਾ ਦੂਜੇ DSR ਲਾਉਂਦੇ ਸਿੰਗਲ, ਵਧੀਆ ਯਾਨੀ ਕਿ ਆਪਾਂ ਕਰੀਏ ਬੈਰਿੰਗਾਂ ਵਾਲੀਆਂ ਪੁਲੀਆਂ ਲੱਗੀਆਂ, ਐਡਜਸਟੇਬਲ, ਆਪਾਂ ਪਾਨੇ ਨਾਲ ਜਿੱਥੇ ਵੀ ਸੈਟਿੰਗ ਕਰਨੀ ਉੱਚੀ ਨੀਵੀਂ।
ਹੂੰ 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 ਹਾਂ, ਆਹ ਦੇਖ ਬਈ, ਦਿਖਾ ਦੇ ਐਡਜਸਟੇਬਲ ਹੈ, ਤੇ ਇੱਥੇ ਵਧੀਆ ਬਰਾਕਟ ਵਗੈਰਾ ਬੈਰਿੰਗ ਵਗੈਰਾ ਲੱਗੇ ਹੋਏ ਆ, ਆਈ ਨਹੀਂ ਵੀ ਮਿੱਟੀ ਜਿਹੜੀ ਤੇ ਤੁਹਾਡੀ ਪੁਲੀ ਜੀ ਖੜ ਗਈ।
ਹਾਂਜੀ
ਤੇ ਅੱਛਾ, ਆਹ ਜਦੋਂ ਬਾਈ ਘੁਮਾਉਣੇ ਆ ਤੇ ਉਹ ਉਹਨੂੰ ਕਮਾਂਡ ਦਿੰਦਾ, ਪਿੱਛੇ ਜਾ ਕੇ ਦਿਖਾਈ ਵੀਰੇ।
ਹਾਂ, ਉਹਨੂੰ ਕਮਾਂਡ ਦਿੰਦਾ। ਜਿਵੇਂ ਆਪਾਂ ਜਿਵੇਂ ਇਹਨੂੰ ਆਪਾਂ ਘੁਮਾਵਾਂਗੇ, ਦੇਖੋ ਜੀ ਉਹ ਮਗਰੋਂ ਸਟੈਪ ਕੰਮ ਕਰਨਗੇ।
ਆਹ ਦੇਖ, ਆ ਆਹ ਦੇਖ, ਆ ਜਦੋਂ ਘੁਮਾਉਂਦਾ, ਆ ਆਹ ਦੇਖ, ਆ ਦਾਣੇ ਨੂੰ ਬੀਜ ਨੂੰ ਤੁਹਾਡੇ ਨੂੰ ਕਮਾਂਡ ਦਿੰਦਾ। ਸਪੈਸ਼ਲ ਕਰੈਂਕ ਵਾਲਾ ਜਿਹੜਾ ਇਹ ਗੇਅਰ ਲੱਗਿਆ ਹੋਇਆ ਹਨਾ।
ਹਾਂਜੀ, ਬਾਕੀ ਇਹਦੇ ਆਪਾਂ ਮਾਨ ਸਾਹਿਬ ਬੂਟ ਦਿਖਾ ਕੇ ਥੋੜਾ ਜਿਹਾ ਆਪਣੇ ਕੋਲ ਸਪੇਅਰ ਪਾਰਟ ਪਿਆ ਚ ਗੱਲ ਕਰੀਏ ਆਪਾਂ ਤਾਂ ਤਾਂ ਦੇਖੋ ਆਹ ਆਪਣੀ ਕੀ ਹੈ ਜੀ, ਥਲੜੀ ਥਲੜੀ ਮੰਨ ਲਓ ਕਿ ਹਲ ਕਹਿ ਦਈਏ ਆਪਾਂ ਤੇ ਛੇ ਵਾਰ ਰਕਾਬ ਕਹਿ ਦਈਏ, ਯਾਨੀ ਕਿ ਉਹ ਬਣੀ ਹੋਈ ਹੈ ਤੇ ਪ੍ਰੋਪਰ ਢਲਾਈ ਦਾ ਮਾਲ ਹੈ ਜੀ।
ਤੇ ਹੂੰ ਹਾਂ ਹੂੰ ਹੂੰ
ਨੰਬਰ ਦੋ ਦੇਖੋ ਇਹਦੀ ਪੂਰੀ ਵਧੀਆ ਸ਼ੀਟ ਬਣੀ ਵੀ ਹੈ, ਗ੍ਰਾਈਂਡਰ ਵਗੈਰਾ ਲੱਗ ਕੇ ਪੂਰੇ ਮਾਲ ਦੀ।
ਹੂੰ
ਇਹਨੂੰ ਆਪਾਂ ਦੇਖੋ ਨਾਇਲੋਨ ਬੂਟ ਨਾਲ ਬੰਦ ਕਰਦੇ ਹਾਂ, ਦੇਖੋ ਜਮਾਂ ਬੰਦ ਹੋ ਗਈ।
ਹੂੰ
ਇਹਦੇ ਬਾਅਦ ਚਾਹੇ ਇਹ 'ਚ ਤੁਸੀਂ ਬਰਸੀਨ ਪਾ ਦਿਓ ਜੀ, ਇਹਨੂੰ ਬੰਦ ਕਰੋ, ਦੇਖੋ ਇਹ 'ਚ ਬਰਸੀਨ ਦਾ ਦਾਣਾ ਵੀ ਨਹੀਂ ਡਿੱਗੂਗਾ, ਜਿੰਨੀ ਕਮਾਂਡ ਓਨਾ ਹੀ ਓਨਾ ਅੱਗੇ ਜਾਊਗਾ ਜੀ, ਠੀਕ ਹੈ।
ਹੂੰ ਹੂੰ ਜਿੰਨੀ ਕਮਾਂਡ ਮਿਲੂ ਉਹਨਾਂ ਅੱਗੇ ਜਾਊ। ਹਾਂ, ਹੂੰ ਬਕਾਇਦਾ ਬਹੁਤ ਸੋਹਣਾ ਢਲਾਈ ਦਾ ਮਾਲ ਟੈਕਨੀਕਲ ਤੌਰ ਤੇ ਬਣਿਆ ਹੋਇਆ।
ਹਾਂਜੀ ਹਾਂ, ਤੇ ਵਧੀਆ ਜੀ ਆਪਾਂ ਕਹਿੰਦੇ ਰਾੜਾਂ ਵਗੈਰਾ ਲੱਗੀਆਂ ਹੋਈਆਂ ਕੰਪਨੀ ਦੀਆਂ, ਠੀਕ ਆ। ਐ ਹੈ ਨਹੀਂ ਕੋਈ ਸਰੀਆ ਵੈਲਡ ਕਰਕੇ ਹੋਰ ਹੈ, ਪ੍ਰੋਪਰ ਬੁਸ਼ ਲੱਗੇ ਹੋਏ ਆ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਗੱਲ ਕਰੀਏ ਆ ਇਹਦੀ ਆਪਾਂ ਕਹਿ ਦਈਏ ਲੋਹੇ ਵਾਲੀ ਥੱਲੜੀ, ਜਿਹੜੀ ਆਪਾਂ ਪਿੰਨ ਹੈ ਕੋਈ ਮੰਨ ਲਓ ਇੱਕ ਜ਼ਿਮੀਦਾਰ ਬਾਅਦ ਦੋ ਸਵਾ ਘਸਾ ਕੇ ਜਿਵੇਂ ਨਵੀਂ ਵਗੈਰਾ ਲਾਉਣੀ ਹੋਵੇ ਜੇ ਘਸ ਜਾਂਦੀ ਹੈ ਤਾਂ ਉਹ ਉਪਲਬਧ ਹੈ, ਠੀਕ ਹੈ।
ਹੂੰ ਹੂੰ ਯੂਜ਼ ਕਰਿਆ।
ਇਹ ਆਪਣਾ ਸਪੇਅਰ ਪਾਰਟ ਇਹਦੇ ਵਿੱਚ ਜਿਹੜਾ ਮੇਨ ਮੇਨ ਨਵਾਂ ਚੀਜ਼ ਯੂਜ਼ ਕੀਤਾ। ਹਾਂਜੀ
ਅੱਛਾ, ਇਸ ਤੋਂ ਇਲਾਵਾ ਬਈ ਤੁਸੀਂ ਇੱਥੇ ਜਿਵੇਂ Rotaveter ਹੋ ਗਿਆ, ਬਾਰਾਂ ਫੁੱਟ ਹੈ ਇਹ?
ਹਾਂ, ਬਾਰਾਂ ਫੁੱਟ ਹੈ ਜੀ Rotaveter. ਇਹ ਤੋਂ ਇਲਾਵਾ ਜੀ ਆਪਾਂ ਮਸ਼ੀਨ ਦੀ ਗੱਲ ਕਰੀਏ ਤਾਂ ਆਪਣੀ ਇੱਕ ਸਕੀਮ ਚੱਲਦੀ ਹੈ, ਠੀਕ ਹੈ।
ਅੱਛਾ,
ਅਗਰ ਕੋਈ ਜ਼ਿਮੀਂਦਾਰ ਆਪਾਂ ਨੂੰ ਹੁਣ ਬੁੱਕ ਕਰਾਉਂਦਾ ਤੇ ਇਹਦੀ ਆਪਣੀ ਇੱਕ ਵੀਹ ਹਜ਼ਾਰ ਰੁਪਏ ਦੀ ਮਾਨ ਸਾਹਿਬ ਆਪਾਂ ਸਕੀਮ ਦੇ ਰੱਖੀ ਹੈ।
ਹੂੰ ਹਾਂਜੀ, ਹੂੰ
ਕੀਮਤ ਹੈ ਜੀ ਇੱਕ ਲੱਖ ਸੱਠ ਹਜ਼ਾਰ ਰੁਪਇਆ।
ਹਾਂ,
ਜਿਹੜੇ ਸ਼ੁਰੂ 'ਚ ਹੁਣ ਬੁੱਕ ਕਰਾ ਕੇ ਆਣਗੇ ਬਾਈਆਂ ਨੂੰ, ਉਹਨੂੰ ਵੀਹ ਹਜ਼ਾਰ ਰੁਪਇਆ ਡਿਸ ਇਹਦੀ ਵਿਸਾਖੀ ਦੀ ਤਰੀਕ ਹੈ ਜੀ ਆਪਣੀ,
ਇਹਦੀ ਕਿਹੜੀ ਤਰੀਕ ਰੱਖੀ ਹੈ ਵੀਰੇ? ਲੈ ਵੀ ਮਿੱਤਰੋ, ਵਿਸਾਖੀ ਤੱਕ ਜੇ ਤੁਸੀਂ ਬੁੱਕ ਕਰਾਉਣੇ ਆ, ਵੀਹ ਹਜ਼ਾਰ ਰੁਪਏ ਦਾ ਤੁਹਾਡਾ ਫਾਇਦਾ ਹੁੰਦਾ। ਅੱਜ ਹੀ ਤੁਸੀਂ ਦਸ ਹਜ਼ਾਰ ਵੀਹ ਹਜ਼ਾਰ ਸਾਈ ਪਾ ਕੇ ਬੁੱਕ ਕਰ ਸਕਦੇ ਹੋ, ਮਸ਼ੀਨ ਜਦੋਂ ਮਰਜ਼ੀ ਲੈ ਜਾਓ ਤੇ ਤੁਹਾਨੂੰ ਰੇਟ ਵਿਸਾਖੀ ਤੋਂ?
ਮਰਜ਼ੀ ਲੈ ਜਾਓ ਇੱਕ ਲੱਖ ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਰਹੂਗਾ ਜੀ।
ਇੱਕ ਲੱਖ ਚਾਲੀ ਹਜ਼ਾਰ। ਬਾਕੀ ਮੌਕੇ ਤੇ ਮਾਨਤਾਨ ਵੀ ਕਰਵਾ ਲਾਂਗੇ ਬਾਈ ਤੋਂ ਆਪਾਂ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ
ਇਸ ਤੋਂ ਇਲਾਵਾ ਵੀਰੇ ਆਪਾਂ ਇਹ ਬਣਾਉਣੇ ਆ ਲੇਜ਼ਰ ਲੈਵਲਰ ਹੈ।
ਹਾਂਜੀ ਇਹ ਆਪਾਂ ਲੇਜ਼ਰ ਲੈਵਲ ਬਣਾਉਂਦੇ ਹਾਂ ਜੀ, ਆਪਣਾ ਸੱਤ ਫੁੱਟ ਤੋਂ ਲੈ ਕੇ ਨੌਂ ਫੁੱਟ ਤੱਕ ਲੇਜ਼ਰ ਲੈਵਲ ਆਉਂਦਾ।
ਹੂੰ
ਜਿਵੇਂ ਅੱਜ ਆਪਣਾ ਕਹੀਏ ਤਾਂ ਸਭ ਤੋਂ ਵਧੀਆ ਮਾਡਲ ਕਹਿ ਦਈਏ, ਸਮਾਰਟ ਡੀਲਕਸ ਮਾਡਲ ਅਸੀਂ ਕਹਿੰਦੇ ਹਾਂ।
ਹੂੰ
ਵਧੀਆ ਬਾਈ ਜੀ, ਦਸ ਐਮ ਐਮ ਸ਼ੀਟ ਦਾ ਬਣਿਆ, ਫੁੱਲ ਹੈਵੀ ਜਿੰਨਾ ਆਪਾਂ ਕਹਿ ਦਈਏ, ਠੀਕ ਹੈ। ਹਿੱਸਾ ਹੁੱਸਾ ਦੇਖੀਏ ਪੂਰਾ ਵਧੀਆ ਚੌੜਾ ਲੱਗਿਆ ਵਧੀਆ।
ਹੂੰ
ਇੱਕ ਚੀਜ਼ ਦੇਖੋ ਬਾਈ ਜੀ, ਪਹਿਲਾਂ ਜਿਹੜੇ ਹੁੰਦੇ ਸੀ ਨਾ, ਮੰਨ ਲਓ ਇਹਨਾਂ ਦੇ ਮੰਨ ਲਓ ਸਾਈਡਾਂ ਦੀਆਂ ਹੱਬਾਂ ਹੁੰਦੀਆਂ ਸੀ, ਚੌੜੀਆਂ ਵਾਲੀਆਂ ਹੱਬਾਂ ਲੱਗਦੀਆਂ।
ਹੂੰ ਹੂੰ ਹਾਂਜੀ,
ਅੱਜ ਆਪਾਂ ਕਹਿੰਦੇ ਨਾ ਜੌਨ ਡੀਅਰ ਹੱਬ ਦੇਖੋ ਬਾਹਰੋਂ ਨਟ ਘਸੀ ਦੇ ਨਹੀਂ, ਆਪਾਂ ਇਹਨਾਂ ਗੱਡੇ ਵਾਲੇ ਹੁੰਦੇ ਸੀਗੇ, ਬਾਹਰਲੇ ਪਾਸੇ ਘਸੀ ਦੇ ਸੀਗੇ।
ਹੂੰ ਹਾਂ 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 ਹਾਂ, ਠੀਕ ਹੈ।
ਇਹ ਵਧੀਆ ਆਪਾਂ ਯਾਨੀ ਕਿ ਸੈਟਅਪ ਕਰਕੇ ਤਿਆਰ ਕੀਤੇ ਹੋਏ।
ਇਹ ਤਾਂ ਵੀਰੇ ਤੁਹਾਡਾ ਦਿਸੀ ਜਾਂਦਾ ਬਹੁਤ ਸੋਹਣਾ ਬਣਿਆ ਹੋਇਆ ਹਨਾ, ਤੇ ਨਵੀਂ ਤਕਨੀਕ ਆ ਸਾਰਾ।
ਹਾਂਜੀ,
ਇਹਦੇ ਜਿਹੜਾ ਸਿਸਟਮ ਹੁੰਦਾ, ਜਿਹੜਾ ਮੰਨ ਲਾ ਕੰਪਿਊਟਰ ਸਿਸਟਮ ਆਪਾਂ ਪੰਜਾਬੀ ਚ ਕਹਿੰਦੇ, ਉਹ ਤੁਸੀਂ ਕਿਹੜਾ ਵਰਤਦੇ ਹੋ?
ਉਹ ਵੀ ਬਾਈ ਜੀ ਆਪਣਾ ਆਪ ਦਾ ਮੈਨੂਫੈਕਚਰਿੰਗ ਹੈ Life Land ਨਾਮ ਤੋਂ ਨਾਂ ਤੋਂ।
ਅੱਛਾ, Life Land ਦੇ ਨਾਂ ਤੋਂ ਹੀ ਤੁਹਾਡਾ। ਅੱਛਾ,
ਉਹਦੀ ਢਾਈ ਸਾਲਾਂ ਦੀ ਗਾਰੰਟੀ ਵਾਰੰਟੀ ਹੈ ਬਾਈ ਜੀ ਆਪਣੀ। ਇੱਕ ਸਾਲ ਕੁਛ ਵੀ ਕਿਸਾਨ ਨੂੰ ਅਗਰ ਦਿੱਕਤ ਆਉਂਦੀ ਹੈ, ਆਪਾਂ ਉਹਦੇ ਖੇਤ 'ਚ ਜਾ ਕੇ ਫ੍ਰੀ ਆਫ ਕੋਸਟ ਕਰਕੇ ਜਾਵਾਂਗੇ।
ਹੂੰ,
ਉਹਦੇ ਬਾਅਦ ਡੇਢ ਸਾਲ ਤਾਈਂ ਉਹਨੂੰ ਕੋਈ ਵੀ ਦਿੱਕਤ ਆਉਂਦੀ ਹੈ, ਲਿਆ ਕੇ ਆਪਣੇ ਲੈਬ 'ਚ ਉਹਦੀ ਕੈਲੀਬ੍ਰੇਸ਼ਨ ਹੋ ਗਈ, ਕੋਈ ਕਾਰਡ ਦਿੱਕਤ ਹੈ, ਕੋਈ ਤਾਰ ਆ, ਉਹ ਕਰਵਾ ਕੇ ਕਿਸੇ ਵੀ ਤਰ੍ਹਾਂ ਦੀ ਕਰਾ ਲਈ।
ਠੀਕ ਹੈ, ਇੱਥੇ ਲੈ ਕੇ ਆਪਦਾ ਠੀਕ ਕਰ। ਹੂੰ, ਕਿਸੇ ਤਰ੍ਹਾਂ ਦੀ ਵੀ ਟੈਕਨੀਕਲ ਪ੍ਰੋਬਲਮ ਹੈ। ਅੱਛਾ ਮਿੱਤਰੋ, ਤੁਹਾਨੂੰ ਹੋਰ ਗੱਲ ਦੱਸਦੀ ਹੈ, ਬਾਈ ਹੁਣੀ ਜਿਹੜੇ ਸਿਸਟਮ ਹੈ ਨਾ ਕੰਪਿਊਟਰ ਸਿਸਟਮ, ਉਹਦੀ ਰਿਪੇਅਰ ਵੀ ਕਰਦੇ ਆ ਨਾਲ। ਤੁਹਾਡੇ ਕੋਲ ਕਿਸੇ ਕੰਪਨੀ ਦਾ ਪੁਰਾਣਾ ਸਿਸਟਮ ਹੈ, ਕੋਈ ਦਿੱਕਤ ਆ, ਤੁਸੀਂ ਲਿਆ ਸਕਦੇ ਹੋ, ਤੁਹਾਨੂੰ ਇਹਦਾ ਸੈਟਅਪ ਵੀ ਦਿਖਾਵਾਂਗੇ। ਇਸ ਤੋਂ ਇਲਾਵਾ ਵੀਰੇ ਇਹ ਇਹ ਮਾਡਲ,
ਇਹ ਆਪਣਾ ਜੀ ਸਮਾਰਟ ਮਾਡਲ ਆਉਂਦਾ, ਠੀਕ ਹੈ, ਯਾਨੀ ਕਿ ਐਸੇ ਲੇਜ਼ਰ ਦੇ ਜਾਂ ਬਕਟ ਦੇ ਵਿੱਚ ਇਹ ਡੀਲਕਸ ਮਾਡਲ ਆ ਗਿਆ।
ਹਾਂ ਠੀਕ ਹੈ, ਇਹ ਡੀਲਕਸ ਮਾਡਲ ਆ ਗਿਆ।
ਇਹ ਸੱਤ ਤੋਂ ਨੌਂ ਫੁੱਟ ਹੁੰਦਾ, ਜਿਹਨੂੰ ਆਪਾਂ ਅੱਜ ਵਧਣ ਘਟਣ ਵਾਲਾ ਕਹਿੰਦੇ ਹਾਂ।
ਆਹ ਦੇਖੋ ਵੀਰੇ, ਵਧਣ ਘਟਣ ਵਾਲਾ, ਤੁਸੀਂ ਜਿੰਨਾ ਤੁਹਾਡਾ ਮਨ ਕਰਦਾ ਉਹਨਾਂ ਸੱਤ ਕਰ ਲਓ, ਅੱਠ ਕਰ ਲਓ, ਛੇ ਕਰ ਲਓ,
ਹਾਂ, ਨੌਂ ਕਰ ਲਓ, ਜਿੰਨਾ ਕਰਨਾ ਉਹਨਾਂ ਹੋ ਕੇ ਚੱਲ।
ਹਾਂ ਜਿੰਨਾ ਕਰਨਾ ਤੁਸੀਂ ਕਰ ਸਕਦੇ ਹੋ। ਸਿਸਟਮ ਦੂਜੀ ਗੱਲ ਬਾਈ ਹੁਣੇ ਕਹਿੰਦੇ ਜੇ ਤੁਸੀਂ ਸਾਡੇ ਵਾਲਾ ਨਹੀਂ ਲਵਾਉਣਾ ਤੁਹਾਡੀ ਮਰਜ਼ੀ ਆ, ਹੋਰ ਲਵਾ ਲਓ।
ਬਿਲਕੁਲ ਬਿਲਕੁਲ ਮਾਨ ਸਾਹਿਬ, ਜਿਹੜੇ ਜਿਹੜਾ ਕਸਟਮਰ ਕੋਈ ਉਹ ਮਰਜ਼ੀ ਹੈ ਜੀ।
ਹਾਂ ਅੱਛਾ, ਤੇ ਵੀਰੇ ਜੇ ਗੱਲ ਕਰੀਏ Rotaveter ਦੀ, Rotaveter ਆਪਣੇ ਕੋਲੇ ਅੱਠ ਫੁੱਟਾ,
ਨਹੀਂ ਬਾਈ ਜੀ, ਆਪਣੇ ਕੋਲ ਗੱਲ ਕਰੀਏ ਤਿੰਨ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤਾਈਂ ਰੋਟਾ,
ਤਿੰਨ ਤਿੰਨ ਚਾਰ ਪੰਜ ਸੱਤ ਅੱਠ ਜਿੰਨਾ ਮਰਜ਼ੀ ਲਓ, ਠੀਕ ਹੈ।
ਜਿੰਨਾ ਮਰਜ਼ੀ ਲਓ ਜੀ।
ਇਹਦੀ ਵੀ ਇੱਕ ਸਾਲ ਦੀ ਫੁੱਲ ਗਾਰੰਟੀ।
ਇਹਦੀ ਆਪਣੀ ਡੇਢ ਸਾਲ ਦੀ ਫੁੱਲ ਗਾਰੰਟੀ ਵਾਰੰਟੀ ਹੈ ਜੀ ਕਿਸੇ ਵੀ ਚੀਜ਼ ਦੀ।
ਜੇ ਗੇਅਰ ਦੀ ਗੱਲ ਕਰੀਏ ਕਿਹੜਾ ਲਾਉਣੇ ਗੇਅਰ? ਮੇਨ ਇਹਦਾ ਗੇਅਰ ਹੀ ਹੁੰਦਾ ਬਾਈ।
ਗੇਅਰ ਦੀ ਗੱਲ ਕਰੀਏ ਤੇ ਜੀ ਆਪਣਾ ਤੇਰਾਂ ਤੇ multi speed G N A company ਦਾ ਆਪਾਂ ਗੇਅਰ ਯੂਜ਼ ਕਰਦੇ ਹਾਂ, ਜਿਵੇਂ ਆਪਾਂ ਦੇਖਦੇ ਹਾਂ ਹਰੇਕ ਤੇ ਪਲੇਟਾਂ ਵਗੈਰਾ ਲੱਗੀਆਂ, ਪੱਕਾ ਲਿਖ।
ਠੀਕ ਹੈ, ਪੱਕਾ ਲਿਖਿਆ ਹੋਇਆ ਜੀ ਐਨ ਏ ਗੇਅਰ, ਹਾਂ ਤੇਰਾਂ ਤੇਈ ਦਾ ਗੇਅਰ ਵੀਰੇ, ਕਾਮਯਾਬ ਗੇਅਰ ਆ ਹਨਾ।
ਹਾਂ,
ਆਪਾਂ ਹੋਰ ਆਪ ਤੇ ਵੀ ਦੇਖਦੇ ਆ।
ਬਿਲਕੁਲ ਕਾਮਯਾਬ ਗੇਅਰ ਆ ਬਾਈ।
ਮੇਨ ਫਿਰ ਸੀਲਾਂ ਸੂਲਾਂ ਦੀ ਜਿਹੜੀ ਹੁੰਦੀ ਹੈ ਦਿੱਕਤ।
ਸੀਲਾਂ ਸੂਲਾਂ ਵਧੀਆ ਬਾਈ ਜੀ, ਪਕਾਈਆਂ ਮਕੈਨੀਕਲ ਸੀਲਾਂ ਵਗੈਰਾ ਲੱਗੀਆਂ ਹੋਈਆਂ, ਪਾਣੀ ਵਗੈਰਾ ਦਿੱਕਤ ਨਹੀਂ ਰਹਿੰਦੀ, ਯਾਨੀ ਕਿ ਵਧੀਆ ਪ੍ਰੋਪਰ ਯਾਨੀ ਕਿ ਫਿਟਿੰਗ ਹੈ ਵੀਰ ਜੀ।
ਠੀਕ ਹੈ ਠੀਕ ਹੈ। ਅੱਛਾ, ਰੇਟ ਨਾਰਮਲ ਹੀ ਇਹਦਾ।
ਰੇਟ ਨਾਰਮਲ ਹੀ ਹੈ ਜੀ।
ਠੀਕ ਹੈ ਮਿੱਤਰੋ, ਰੇਟ ਨਾਰਮਲ ਹੈ। ਬਾਕੀ ਲੋਹੇ ਦਾ ਇਹ ਸਿਸਟਮ ਵਾਧਾ ਘਟਦਾ ਰਹਿੰਦਾ, ਤਾਂ ਕਰਕੇ ਅਸੀਂ ਪ੍ਰੋਪਰ ਤੁਹਾਨੂੰ ਨਾ ਦੱਸਾਂਗੇ, ਤੁਸੀਂ ਫੋਨ ਤੇ ਪੁੱਛ ਸਕਦੇ ਹੋ, ਫੋਨ ਤੇ ਪੁੱਛ ਸਕਦੇ।
ਹਾਂਜੀ, ਫੋਨ ਤੇ ਪੁੱਛ ਸਕਦੇ ਆਪ।
ਇਸ ਇਸ ਤੋਂ ਇਲਾਵਾ ਤੁਹਾਨੂੰ ਬਾਈ ਹੁਣਾਂ ਦਾ ਇੱਧਰ ਜਿਹੜਾ ਦਿਖਾਈਏ ਸੈਟਅਪ, ਜਿੱਥੇ ਇਹ ਠੀਕ ਕਰਦੇ ਨੇ, ਜਿੱਥੇ ਇਹ ਮੰਨ ਲਓ ਟੈਕਨੀਕਲ ਸਾਰਾ ਇਹਨਾਂ ਦੀ, ਜਿਵੇਂ ਆਪਾਂ ਕਹਿੰਦੇ ਇੱਕ ਵਰਕਸ਼ਾਪ ਬਣੀ ਹੋਈ ਹੈ। ਤੇ ਆਹ ਸਿਸਟਮ ਤੁਹਾਡਾ ਵੀਰੇ, ਆਹ ਦੇਖੋ ਜੀ ਲੇਜ਼ਰ,
ਆਹ ਸਿਸਟਮ ਬਾਈ ਜੀ ਆਪਣਾ ਆਪ ਦਾ ਲੇਜ਼ਰ ਲੈ ਐਂਡ ਲੈਵਰਲ। ਇਹਦੇ ਦੇਖੋ ਬਾਈ ਆਪਾਂ ਦੇਖੋ Life Land ਦਾ ਆਪਣਾ ਆਪ ਦਾ ਸਿਸਟਮ ਹੈ, ਸੀ ਆਰ ਨੌ ਸੌ ਮਾਡਲ ਹੈ ਜੀ।
ਠੀਕ ਹੈ
ਇਹਦੇ ਦੇਖਾਂ ਆਪਾਂ Life Land ਦਾ ਜੀ ਨੌ ਸੌ ਮਾਡਲ ਹੈ ਜੀ, ਠੀਕ ਹੈ।
ਠੀਕ ਹੈ, ਢਾਈ ਸਾਲ ਦੀ ਗਾਰੰਟੀ ਹੈ।
ਉਵੇਂ ਢਾਈ ਸਾਲ ਦੀ ਗਾਰੰਟੀ ਵਾਰੰਟੀ ਹੈ ਜੀ।
ਜੇ ਕਿਸੇ ਨੇ ਵੀਰੇ ਇਕੱਲਾ ਲੈਣਾ ਹੋਵੇ, ਮੰਨ ਲਓ ਪਹਿਲਾਂ ਅਗਲੇ ਕੋਲੇ ਬਕਟ ਹੈਗੀ ਆ, ਇਕੱਲਾ ਵੀ ਦੇ ਦੋਗੇ।
ਬਿਲਕੁਲ ਕੱਲਾ, ਬਿਲਕੁਲ ਕੱਲਾ ਦੇ ਦਾਂਗੇ ਜੀ, ਬਿਲਕੁਲ। ਹਾਂ ਆ ਹਾਂ ਆ ਇਹਦੇ ਨਾਲ ਰਿਮੋਟ ਆ ਜੀ।
ਰਿਪੇਅਰ ਰਿਪੇਅਰ ਤੁਸੀਂ ਸਾਰਾ ਹੀ ਕਰਦੇ ਹੋ।
ਅੱਜ ਕੱਲ੍ਹ ਜਿਵੇਂ ਸਿਸਟਮਾਂ ਦਾ ਟਰੈਕਟਰ ਤੋਂ ਬੰਦ ਕਰਨ ਵਾਲਾ ਉਹ ਵਾਲਾ ਜੀ, ਠੀਕ ਹੈ।
ਹੂੰ ਹੂੰ
ਇਹਦੇ ਨਾਲ ਕੋਈ ਜੀ ਪੀ ਐਸ ਕਵੇ ਤਾਂ ਬਾਈ ਜੀ ਆਪਣੇ ਕੋਲ ਦੇਖ ਲਓ, ਜਿਵੇਂ ਨਵਾਂ ਜੀ ਪੀ ਐਸ ਪਿਆ ਹੈ। ਤੇ ਬਾਕੀ ਕੋਈ ਬੰਦਾ ਰਿਪੇਅਰ ਪੂਰ ਕਰਾਉਣਾ ਚਾਹਵੇ ਤਾਂ ਉਹ ਸਭ ਸੁਵਿਧਾ ਆਪਣੇ ਕੋਲ ਹੈ ਜੀ।
ਠੀਕ ਹੈ।
ਲੈ ਵੀ ਮਿੱਤਰੋ, ਲੋਕੇਸ਼ਨ ਤੁਹਾਨੂੰ ਦੱਸਤੀ ਆ ਪਹਿਲੇ ਹੀ ਸ਼ੁਰੂ ਚ ਮੈਂ। ਆ ਨੰਬਰ ਚੱਲੀ ਜਾਂਦੇ, ਕਿਸੇ ਤਰ੍ਹਾਂ ਦੀ ਕੋਈ ਪੁੱਛ ਪੁੱਛ ਦੱਸ ਕਰਨੀ ਹੈ ਇਹਦੇ ਬਾਰੇ ਜਾਂ D S R ਬਾਰੇ ਹਨਾ, ਤੁਸੀਂ ਪੁੱਛ ਸਕਦੇ ਹੋ। ਬਾਈ ਨੇ ਸਕੀਮ ਸਾਰੀ ਦੱਸਤੀ ਆ ਤੇ ਵੀਡੀਓ ਅੱਗੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਮੇਰਾ ਨੰਬਰ ਤੁਹਾਡੇ ਕੋਲ ਹੈਗਾ, ਕੋਈ ਰੇਟ ਦੀ ਮਾੜੀ ਮੋਟੀ ਗੱਲਬਾਤ ਆ ਮੈਂ ਜ਼ਰੂਰ ਕਰਵਾ ਕੇ ਦੇਵਾਂਗਾ ਹਨਾ। ਤੇ ਬਾਕੀ ਗਾਰੰਟੀ ਵਾਰੰਟੀ, ਵਿਸ਼ਵਾਸਯੋਗ ਬੰਦੇ ਪਿਛਲੇ ਲੰਮੇ ਸਮੇਂ ਤੋਂ ਇਸ ਲਾਈਨ ਦੇ ਵਿੱਚ ਕੰਮ ਕਰਦੇ ਆ ਹਨਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।